ਸਾਰਾ ਦਿਨ ਅਗਰ ਤੁਸੀਂ ਪੜ੍ਹੀ ਚੱਲੋਗੇ, ਆਪਣੇ ਬ੍ਰੇਨ ਦੇ ਨਿਊਰੋਨਸ ਨੇ ਜਿਹੜੇ ਕੁਝ ਸਮੇਂ ਬਾਅਦ ਫਟੀਗ ਹੋ ਜਾਂਦੇ ਨੇ, ਉਹਨਾਂ ਨੂੰ ਖੁਰਾਕ ਚਾਹੀਦੀ ਹੈ। ਤਾਂ ਅਗਰ ਤੁਸੀਂ ਘੰਟਾ ਜਾਂ 2 ਘੰਟੇ ਬਾਅਦ ਤੁਸੀਂ 10 ਜਾਂ 15 ਮਿੰਟ ਦੀ ਬ੍ਰੇਕ ਦਿੰਦੇ ਹੋ, ਉਹਦੇ ਨਾਲ ਤੁਹਾਡਾ ਬ੍ਰੇਨ ਐਕਟਿਵ ਹੁੰਦਾ, ਰਾਦਰ ਤੁਹਾਡਾ ਟਾਈਮ ਖਰਾਬ ਨਹੀਂ ਹੁੰਦਾ। ਤੁਸੀਂ ਸਵੇਰੇ ਉੱਠਦੇ ਹੋ, ਕਈ ਲੋਕੀ ਬੱਚੇ ਬੁੱਕ ਵਾਰਮਸ ਹੁੰਦੇ ਨੇ, ਉੱਠਦੇ ਸਾਰ ਪੜ੍ਹਨ ਲੱਗ ਜਾਂਦੇ ਨੇ, ਉਹ ਵੀ ਠੀਕ ਨੇ, ਪਰ ਸਵੇਰੇ ਉੱਠ ਕੇ ਅਗਰ ਤੁਸੀਂ 5 ਮਿੰਟ ਯੋਗਾ, ਮੈਡੀਟੇਸ਼ਨ ਔਰ 15-20 ਮਿੰਟ ਵਾਕ ਕਰੋਗੇ ਤਾਂ ਤੁਸੀਂ ਰਿਫਰੈਸ਼ ਮਹਿਸੂਸ ਕਰੋਗੇ, ਕਿਉਂਕਿ ਬ੍ਰੇਨ ਦੇ ਅੰਦਰ ਆਪਣੇ ਹੈਪੀ ਹਾਰਮੋਨਸ ਇਹ ਸਕਰੀਟ ਹੋਣ ਲੱਗ ਜਾਂਦੇ ਨੇ। ਤੀਸਰੀ ਗੱਲ, ਡਾਈਟ ਬਹੁਤ ਜ਼ਿਆਦਾ ਜ਼ਰੂਰੀ ਹੈ। ਬ੍ਰੇਨ ਨੂੰ ਆਪਾਂ ਨੂੰ ਗਲੂਕੋਜ਼ ਵੀ ਚਾਹੀਦਾ ਹੈ, ਆਪਾਂ ਨੂੰ ਅਮਾਈਨੋ ਐਸਿਡਸ ਵੀ ਚਾਹੀਦੇ ਨੇ, ਪ੍ਰੋਟੀਨਸ ਵੀ ਚਾਹੀਦਾ, ਕਾਰਬਸ ਵੀ ਚਾਹੀਦੇ ਨੇ, ਤੇ ਫਰੈਸ਼ ਫਰੂਟਸ, ਵੈਜੀਟੇਬਲਸ ਜਿਹੜੇ ਨੇ ਤੇ ਕੁਝ ਟਾਈਮਲੀ ਹੈਲਦੀ ਡਾਈਟ ਬੱਚਿਆਂ ਨੂੰ ਇਹ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਟਾਈਮ ਆਊਟਸ ਬਹੁਤ ਜ਼ਰੂਰੀ ਨੇ। ਫੋਰ ਐਗਜ਼ਾਮਪਲ, ਆਪਣੇ ਕੋਲ 24 ਘੰਟੇ ਨੇ, 24 ਘੰਟੇ 'ਚ ਆਪਾਂ ਕਹਿੰਦੇ 8 ਘੰਟੇ ਦੀ ਅੱਛੀ ਨੀਂਦ ਚਾਹੀਦੀ ਹੈ। 1 ਘੰਟਾ ਬੱਚੇ ਨੇ ਬ੍ਰੇਕਫਾਸਟ 'ਤੇ ਲਗਾ ਲਿੱਤਾ, ਲੰਚ 'ਤੇ ਲਗਾਤਾ, ਡਿਨਰ, ਨਾਲੇ ਤਾਂ ਉਹਦੀ ਬ੍ਰੇਕ ਹੋ ਗਈ, ਨਾਲੇ ਉਹਨੂੰ ਅੱਛੀ ਨਿਊਟ੍ਰੀਸ਼ਨ ਮਿਲ ਗਈ। ਤਾਂ ਉਹਦੇ ਨਾਲ ਕੀ ਇੱਕ ਪਰਿਵਾਰ 'ਚ ਬਹਿੰਦਾ, ਬੱਚੇ ਦੇ ਅੰਦਰ ਡਰ ਖਤਮ ਹੋ ਜਾਂਦਾ। ਇੱਕ ਹੋਰ ਜਿਹੜੀ ਗੱਲ ਸਾਹਮਣੇ ਆਈ ਹੈ, ਮਾਂ-ਬਾਪ ਡਿਊਰਿੰਗ ਐਗਜ਼ਾਮੀਨੇਸ਼ਨ ਡੇਜ਼ ਬੱਚਿਆਂ ਨਾਲ ਗੱਲ ਹੀ ਨਹੀਂ ਕਰਦੇ ਨੇ। ਜਦ ਤੱਕ ਆਪਾਂ ਬੱਚਿਆਂ ਨਾਲ ਗੱਲ ਹੀ ਨਹੀਂ ਕਰਾਂਗੇ, ਆਪਾਂ ਉਹਨਾਂ ਦੀ ਪ੍ਰੋਬਲਮ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰ ਪਾਵਾਂਗੇ। ਤੁਸੀਂ ਉਹਨੂੰ ਥੋੜ੍ਹਾ ਬਹੁਤਾ ਇਹ ਪੁੱਛ ਸਕਦੇ ਹੋ, ਬੇਟਾ, ਅਗਰ ਤੁਹਾਡੀ ਕੋਈ ਪ੍ਰੋਬਲਮ ਹੈਗੀ ਹੈ, ਤੁਹਾਨੂੰ ਕੋਈ ਹੈਲਪ ਦੀ ਲੋੜ ਹੈ ਤਾਂ ਦੱਸਾਂ। ਤੁਸੀਂ ਜਦ ਤੱਕ ਬੱਚਿਆਂ ਨਾਲ ਓਪਨਨੈਸ ਨਹੀਂ ਹੋਗੇ ਨਾ, ਤਾਂ ਤੁਸੀਂ ਨਹੀਂ ਕੁਛ ਬੱਚਿਆਂ ਦੇ ਨਾਲ ਕਰ ਨਹੀਂ ਪਾਓਗੇ।
ਬੱਚਾ ਵੀ ਅਗਰ ਮਾਪੇ ਓਪਨ ਨਹੀਂ ਹੋ ਰਹੇ ਜਾਂ ਮਾਪੇ ਨਹੀਂ ਪੁੱਛ ਰਹੇ, ਤਾਂ ਬੱਚਾ ਵੀ ਖੁਦ ਤੋਂ ਦੱਸਣ ਤੋਂ ਗੁਰੇਜ਼ ਕਰ ਲੈਂਦਾ ਕਈ ਵਾਰ।
ਤੁਸੀਂ ਜੀ ਜਦ ਤੱਕ ਆਪਣੇ ਬੱਚੇ ਨੂੰ ਇਹ ਨਹੀਂ ਦੱਸੋਗੇ ਵੀ ਤੇਰੇ ਪੇਰੈਂਟਸ ਤੇਰੇ ਲਈ 24/7 ਅਵੇਲੇਬਲ ਹੈ ਕਿਸੇ ਵੀ ਹੈਲਪ ਦੇ ਲਈ, ਉਦੋਂ ਤੱਕ ਬੱਚਾ ਤੁਹਾਡੇ ਨਾਲ ਓਪਨ ਅਪ ਨਹੀਂ ਹੋਗਾ। ਡਿਊਰਿੰਗ ਐਗਜ਼ਾਮੀਨੇਸ਼ਨ ਡੇਜ਼ ਬੱਚਿਆਂ ਨੂੰ ਮਾਂ-ਬਾਪ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਆਪਾਂ ਸਾਇੰਸ 'ਚ ਪੜ੍ਹਦੇ ਹਾਂ, ਆਪਾਂ ਆਪਣੇ ਆਯੁਰਵੇਦਾ 'ਚ ਵੀ ਲਿਖਿਆ ਵੀ ਸਪਰਸ਼ therapy, touch therapy, healing therapy. ਅਗਲਾ ਕਹਿੰਦਾ ਮਾਂ-ਬਾਪ ਅਗਰ ਪਿਆਰ ਨਾਲ ਸਿਰ 'ਤੇ ਵੀ ਹੱਥ ਰੱਖਦੇ ਨਾ, ਤਾਂ ਬੱਚੇ ਦਾ ਮੋਰਾਲ ਬੂਸਟ ਹੋ ਜਾਂਦਾ ਹੈਗਾ। ਆਪਾਂ ਬੱਚਿਆਂ ਨੂੰ ਸਾਰਾ ਦਿਨ ਇਹ ਕਰਾਂਗੇ, ਆਪਾਂ ਆਪਣੀ ਇੱਛਾਵਾਂ ਨਹੀਂ ਦਬਾਉਂਦੇ। ਹੋਰ ਜਿਹੜੀ ਸਮੱਸਿਆ ਆ ਰਹੀ ਹੈ, ਬੱਚੇ ਮਾਂ-ਬਾਪ ਕੀ ਕਹਿੰਦੇ, ਆਪਣਾ ਫੋਨ ਦੇ ਦੇ, ਸਭ ਕੁਝ ਦੇ ਦੇ, ਠੀਕ ਹੈ ਬਿਲਕੁਲ। ਜਿਹੜੇ ਸੋਸ਼ਲ ਮੀਡੀਆਜ਼ ਨੇ, ਇਹਨਾਂ ਦੇ ਪੌਪ-ਅਪਸ ਆਉਂਦੇ ਨੇ, ਬੱਚੇ ਦਾ ਟਾਈਮ ਬਹੁਤ ਜ਼ਿਆਦਾ ਖਰਾਬ ਹੁੰਦਾ। ਤਾਂ ਡਿਊਰਿੰਗ ਐਗਜ਼ਾਮੀਨੇਸ਼ਨ ਡੇਜ਼ ਫੋਨ ਨਹੀਂ ਵਰਤੋਂ ਕਰਨੀ ਚਾਹੀਦੀ। ਪਰ ਉਹਦੇ ਨਾਲ ਨਾਲ ਪੇਰੈਂਟਸ ਨੂੰ ਵੀ ਚਾਹੀਦਾ ਵੀ ਖੁਦ ਵੀ ਮੋਬਾਈਲ ਤੋਂ ਪਰਹੇਜ਼ ਕਰਨ। ਮਾਂ-ਬਾਪ ਆਪ ਤਾਂ ਬੱਚੇ ਪਾਰਟੀ 'ਤੇ ਚਲੇ ਜਾਂਦੇ ਨੇ, ਬੱਚਿਆਂ ਨੂੰ ਕਹਿੰਦੇ ਨੇ ਹੁਣ ਤੇਰਾ ਇੱਕ ਮਹੀਨਾ ਪੇਪਰ ਆ ਗਏ, ਤੂੰ ਘਰੋਂ ਬਾਹਰ ਨਹੀਂ ਨਿਕਲਣਾ, ਤੂੰ ਪਰਫੋਰਮ ਕਰਨਾ। ਤਾਂ ਸਾਰਾ ਸਾਲ ਜਿਹੜੇ ਬੰਦੇ ਨੇ ਤਿਆਰੀ ਨਹੀਂ ਕੀਤੀ, ਠੀਕ ਉਹਨੂੰ ਟਾਈਮ ਦੀ ਜ਼ਰੂਰਤ ਹੈਗੀ, ਪਰ ਟਾਈਮ ਮੈਨੇਜਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ। ਸੇਮ ਟੀਚਰਸ ਵੀ ਅੱਜ ਕੱਲ੍ਹ ਜਦੋਂ ਦੇ ਆਪਾਂ ਗੱਲਬਾਤ ਕਰਦੇ ਹਾਂ, ਕੁਝ ਕਰਦੇ ਨੇ, ਟੀਚਰਸ ਵੀ ਬੱਚਿਆਂ ਨੂੰ ਕਰਦੇ ਨੇ ਵੀ ਅਗਰ ਤੁਹਾਨੂੰ ਦਿੱਕਤ ਆਦੀ, ਸਕੂਲ 'ਚ ਆਓ, ਚਾਹੇ ਤੁਸੀਂ 10 ਮਿੰਟ ਟੀਚਰ ਨਾਲ ਗੱਲ ਕਰ ਲਓ, ਤੁਹਾਡਾ ਮੋਰਾਲ ਬੂਸਟ ਹੋ ਜਾਂਦਾ, ਤੁਹਾਨੂੰ ਅੱਛਾ ਲੱਗਦਾ ਵੀ ਯਾਰ ਮੇਰੇ ਟੀਚਰ ਨੇ ਮੈਨੂੰ ਐਪਰੀਸ਼ੀਏਟ ਕੀਤਾ। ਪੇਰੈਂਟਸ ਲਈ ਵੀ ਇਹ ਬਹੁਤ ਜ਼ਰੂਰੀ ਹੈ ਵੀ ਤੁਹਾਡਾ ਬੱਚਾ ਟਾਈਮ 'ਤੇ ਸੋ ਰਿਹਾ, ਟਾਈਮ 'ਤੇ ਜਾਗ ਰਿਹਾ। ਅਗਰ ਉਹ ਰਾਤ ਨੂੰ ਬਾਰ-ਬਾਰ ਉੱਠ ਰਿਹਾ, ਉਹਨੂੰ ਐਂਗਜ਼ਾਇਟੀ ਹੈ, ਬੇਚੈਨੀ ਹੈ, ਪਰੇਸ਼ਾਨੀ ਬਹੁਤ ਜ਼ਿਆਦਾ ਹੈ, ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲੈ ਸਕਦੇ ਹੋ। ਇੱਕ ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ, ਲੋਕਾਂ ਨੂੰ ਇਹ ਲੱਗਦਾ ਵੀ ਅਗਰ ਅਸੀਂ ਪੇਪਰਾਂ 'ਚ ਦਵਾਈ ਦੇਵਾਂਗੇ, ਡਾਕਟਰ ਨੀਂਦ ਦੀਆਂ ਗੋਲੀਆਂ ਦੇ ਦੇਣਗੇ, ਮੇਰਾ ਬੱਚਾ ਸੁੱਤਾ ਰਹੂ। ਜਦ ਕਿ ਐਸੀ ਕੁਝ ਮੈਡੀਸਨਸ ਆਉਂਦੀਆਂ ਐਕਸਟਰੀਮ ਕੇਸਿਸ 'ਚ ਸਾਨੂੰ ਬੱਚਿਆਂ ਨੂੰ, ਵੈਸੇ ਤਾਂ ਅਸੀਂ ਬੱਚਿਆਂ ਦੀ ਕਾਉਂਸਲਿੰਗ ਕਰਦੇ ਹਾਂ, ਕੁਝ ਮੈਡੀਸਨਸ ਦਿੰਦੇ ਹਾਂ ਜਿਨ੍ਹਾਂ ਨਾਲ ਤੁਹਾਡੀ ਪਰਫੋਰਮੈਂਸ ਐਂਗਜ਼ਾਇਟੀ ਜਿਹੜੀ ਆ ਉਹ ਘੱਟ ਜਾਂਦੀ ਹੈ ਔਰ ਬੱਚਾ ਐਗਜ਼ਾਮੀਨੇਸ਼ਨ ਡੇਜ਼ 'ਚ ਵਧੀਆ ਪਰਫੋਰਮ ਕਰਦਾ ਹੈ।
ਇੱਕ ਇੰਟਰਨੈਟ ਤੋਂ ਹੋਰ ਸਾਨੂੰ ਕੁਝ ਕੇਸ ਰਿਪੋਰਟਸ ਐਸੇ ਆਏ ਨੇ, ਅਸੀਂ ਬੱਚਿਆਂ ਨੂੰ ਦੇਖਿਆ, ਬੱਚੇ ਕੁਝ ਐਸੀ ਮੈਡੀਸਨ ਯੂਜ਼ ਕਰਨ ਲੱਗ ਗਏ ਨੇ ਜਿਨ੍ਹਾਂ ਨੂੰ ਐਮਫੀਟਾਮੀਨਸ ਕਹਿੰਦੇ ਆ, ਸਟਿਮੂਲੈਂਟਸ ਕਹਿੰਦੇ ਨੇ। ਰੈੱਡ ਬੁੱਲ ਹੋ ਗਿਆ ਬਹੁਤ ਜ਼ਿਆਦਾ ਪੀਣਾ, ਜਿਹੜੇ ਐਨਰਜੀ ਡਰਿੰਕਸ ਨੇ, ਉਹਦੇ ਨਾਲ ਕੀ ਹੈਗਾ, ਤੁਹਾਡੀ ਟਾਈਮਲੀ ਤਾਂ ਤੁਹਾਡੀ ਜਿਹੜੀ ਕੰਸੰਟ੍ਰੇਸ਼ਨ ਵੱਧ ਪਾਉਂਦੀ ਆ, ਪਰ ਲੌਂਗ ਟਰਮ 'ਚ ਤੁਹਾਡੀ ਮੈਮਰੀ ਦੇ ਉੱਤੇ ਸਭ ਤੋਂ ਜ਼ਿਆਦਾ ਇਫੈਕਟ ਆਉਂਦਾ। ਉਹ ਚੀਜ਼ਾਂ ਹਾਂ, ਜਦੋਂ ਕਦੇ ਕੁਝ ਵੀ ਯੂਜ਼ ਕਰਨਾ ਹੈਗਾ, ਆਪਣੇ ਡਾਕਟਰ ਦੀ ਸੁਪਰਵਿਜ਼ਨ ਥੱਲੇ ਕਰੋ। ਤੁਸੀਂ ਨਿਊਟ੍ਰੀਸ਼ਨ ਨੂੰ ਕਿਸੇ ਵੀ ਐਨਰਜੀ ਡਰਿੰਕਸ ਦੇ ਨਾਲ, ਕਿਸੇ ਵੀ ਸਮੋਕਿੰਗ ਨਾਲ ਜਾਂ ਕਿਸੇ ਵੀ ਮੈਡੀਸਨ ਦੇ ਨਾਲ ਰਿਪਲੇਸ ਨਹੀਂ ਕਰ ਸਕਦੇ।